ਕਿ ਜੇਕਰ ਤੁਹਾਨੂੰ ਰਣਜੀਤ ਸਿੰਘ ਕਮਿਸ਼ਨ ਦੇ ਉੱਤੇ ਭਰੋਸਾ ਨਹੀਂ ਹੈਗਾ, ਤੁਹਾਨੂੰ ਇਹ ਲੱਗਦਾ ਕਿ ਕਾਂਗਰਸ ਨੇ ਇਹ ਬਣਾਇਆ ਹੈ, ਸ਼ਾਇਦ ਆਪਣੇ ਹਿਸਾਬ ਨਾਲ ਰਿਪੋਰਟ ਲਿਖਾ ਲਈ ਹੈ, ਤੇ ਜੇਕਰ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਨੂੰ ਜਨਤਕ ਕਰ ਦਈਏ ਜਾਂ ਉਹਦੇ ਤੇ ਕਾਰਵਾਈ ਕਰ ਲਈਏ, ਬਚਦੇ ਤੁਸੀਂ ਤਦ ਵੀ ਨਹੀਂ। ਸਾਰੇ ਜਾਣਦੇ ਹੋ ਡੇਰਾ ਕਿਸ ਨੂੰ ਸਪੋਰਟ ਕਰਦਾ। ਉਹ ਸਪੋਰਟ ਕਰਦਾ ਹੈਗਾ ਕਾਂਗਰਸ ਨੂੰ, ਡੇਰਾ ਸਪੋਰਟ ਕਰਦਾ akali dal ਨੂੰ। Sukhpal Khaira ਆਪਣੇ ਮੁਫਾਦ ਲਈ ਗੱਲਾਂ ਕਰ ਰਿਹਾ ਔਰ Sukhpal Khaira ਤੋਂ ਵੱਧ ਓਪਰਚੁਨਿਸਟਿਕ ਜਿਹੜਾ ਹੈਗਾ ਮੌਕਾ ਪ੍ਰਸਤ ਰਾਜਨੀਤਿਕ Punjab ਦੇ ਵਿੱਚ ਨਹੀਂ ਹੈਗਾ। ਇੱਕ ਬੰਦਾ ਪਿਛਲੇ 6 ਮਹੀਨਿਆਂ ਤੋਂ ਗੈਰਤਮੰਦ, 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 ਗੈਰਤਮੰਦ ਦਾ ਰੌਲਾ ਪਾ ਰਿਹਾ। ਜਦੋਂ ਉਹਨੂੰ ਆਪਦੀ ਗੈਰਤਮੰਦ ਦਿਖਾਉਣ ਦੀ ਯਾਨੀ ਕਿ ਲੋੜ ਪਈ, ਠੀਕ ਹੈ ਨਾ, ਤੇ ਉਦੋਂ ਉਹ ਭੱਜ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਰੀਤ ਸਿਵੀਆ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਕਰਦਾ। Sukhpal Khaira ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਤੇ ਕਾਫੀ ਗੰਭੀਰ ਦੋਸ਼ ਲਾਏ ਹੈ। Sukhpal Khaira ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਨਜ਼ਰ ਅਸਲ ਦੇ ਵਿੱਚ ਹੁਣ ਡੇਰਾ ਸਿਰਸਾ ਦੀਆਂ ਵੋਟਾਂ ਦੇ ਉੱਤੇ ਹੈ, ਇਸੇ ਕਰਕੇ ਜਸਟਿਸ ਜੋਰਾ ਸਿੰਘ ਦੇ ਜ਼ਰੀਏ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੀ ਹੈ। ਤੇ ਇਹਦੇ ਨਾਲ ਹੀ Sukhpal Khaira ਨੇ ਕਿਹਾ ਕਿ ਜਸਟਿਸ ਜੋਰਾ ਸਿੰਘ ਹੈ ਜਿਹੜੇ, ਉਹ ਸਿਰਫ ਆਪਣਾ ਪੋਲੀਟੀਕਲ ਕਰੀਅਰ ਸੈੱਟ ਕਰ ਰਹੇ ਹੈ, ਐਦੂੰ ਜ਼ਿਆਦਾ ਸਿੱਖਾਂ ਦੇ ਲਈ ਉਹਨਾਂ ਦੇ ਦਿਲ ਦੇ ਵਿੱਚ ਕੋਈ ਵੀ ਹਮਦਰਦੀ ਨਹੀਂ। ਹੁਣ ਇਸ ਪੂਰੇ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਦਾ ਜਵਾਬ ਲੈਣਾ ਬਣਦਾ ਹੈ ਤੇ ਆਮ ਆਦਮੀ ਪਾਰਟੀ ਦਾ ਜਵਾਬ ਲੈਣ ਦੇ ਲਈ ਅਸੀਂ ਪਹੁੰਚੇ ਹਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਮੈਨ, ਬੁਲਾਰੇ ਤੇ ਬਠਿੰਡਾ ਤੋਂ ਜੋ ਕਾਫੀ ਵੱਡੇ ਆਗੂ ਮੰਨੇ ਜਾਂਦੇ ਨੇ, ਨੀਲ ਗਰਗ ਜੀ। ਨੀਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਨੀਲ ਜੀ, Sukhpal Khaira ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਨਜ਼ਰ ਡੇਰੇ ਦੀਆਂ ਵੋਟਾਂ ਤੇ ਆ। ਹੁਣ ਇਲੈਕਸ਼ਨ ਤਾਂ ਨੇੜੇ ਹੀ ਹੈ, ਕੋਈ ਨਜ਼ਰ ਤੁਸੀਂ ਰੱਖੀ ਹੈ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਕਿਸੇ ਧਰਮ ਦੀ ਸਿਆਸਤ ਨਹੀਂ ਕਰਦੀ। ਅਸੀਂ ਸਿਆਸਤ ਕਰਦੇ ਹਾਂ ਲੋਕਾਂ ਦੇ ਮੁੱਦਿਆਂ ਦੀ, ਅਸੀਂ ਸਿਆਸਤ ਕਰਦੇ ਹਾਂ ਸਕੂਲਾਂ ਦੀ, ਅਸੀਂ ਸਿਆਸਤ ਕਰਦੇ ਹਾਂ ਹਸਪਤਾਲਾਂ ਦੀ, ਅਸੀਂ ਸਿਆਸਤ ਕਰਦੇ ਹਾਂ ਜਿਹੜੀ ਰੋਜ਼ਮੱਰਾ ਦੀ ਆਮ ਲੋਕਾਂ ਦੀ ਜ਼ਿੰਦਗੀ ਆ ਉਸ ਦੀ ਸਿਆਸਤ ਕਰਦੇ ਹਾਂ। ਤੁਹਾਨੂੰ ਯਾਦ ਹੋਏਗਾ ਜਦੋਂ ਦਿੱਲੀ ਦਾ ਇਲੈਕਸ਼ਨ ਹੋ ਰਿਹਾ ਸੀ, ਜਦੋਂ ਅਸੀਂ 67 ਸੀਟਾਂ ਜਿੱਤੀਆਂ ਨੇ, ਉਸ ਤੋਂ ਪਹਿਲਾਂ ਜਾਣੀ ਕਿ ਸ਼ਾਹੀ ਇਮਾਮ ਨੇ ਆ ਕੇ ਕਿਹਾ ਸੀ ਕਿ ਮੁਸਲਮਾਨਾਂ ਵੱਲੋਂ ਅਸੀਂ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਸਮਰਥਨ ਕਰਦੇ ਹਾਂ। ਤਾਂ ਸਾਡੀ ਜਿਹੜੀ ਕੇਂਦਰ ਦੀ ਲੀਡਰਸ਼ਿਪ ਸੀ, ਅੱਧੇ ਘੰਟੇ ਦੇ ਅੰਦਰ ਅੰਦਰ ਨੈਸ਼ਨਲ tv ਤੇ ਆ ਕੇ ਉਸ ਲਿਸਟ ਨੂੰ ਡਿਨਾਈ ਕਰਤਾ ਸੀ ਕਿ ਸਾਨੂੰ ਕਿਸੇ ਇੱਕ ਫਿਰਕੇ ਦੀਆਂ ਵੋਟਾਂ ਨਹੀਂ ਚਾਹੀਦੀਆਂ, ਸਾਨੂੰ ਤੇ ਆਮ ਲੋਕਾਂ ਦੀਆਂ, ਹਰ ਧਰਮ ਦੇ ਲੋਕਾਂ ਦੀਆਂ, ਹਰ ਵਰਗ ਦੇ ਲੋਕਾਂ ਦੀਆਂ ਵੋਟਾਂ ਚਾਹੀਦੀਆਂ।
ਨਹੀਂ ਨਹੀਂ, ਬਿਲਕੁਲ, ਉੱਥੇ ਤਾਂ ਉਹਨਾਂ ਨੇ ਕਹਿਤਾ ਸੀਗਾ ਕਿ ਸਾਨੂੰ ਕੋਈ ਨਹੀਂ ਸਪੋਰਟ ਚਾਹੀਦੀ, ਤਾਂ Punjab ਦੇ ਵਿੱਚ ਤਾਂ ਤੁਸੀਂ ਛੱਡਿਆ ਹੀ ਕੁਛ ਨਹੀਂ ਨਾ। ਜਿੱਥੇ ਵੋਟਾਂ ਸੀਗੀਆਂ ਤੁਸੀਂ ਬਾਬਿਆਂ ਦੇ ਕੋਲੇ ਵੀ ਗਏ ਹੋ, ਤੁਸੀਂ ਸੰਤਾਂ ਦੇ ਕੋਲੇ ਗਏ ਹੋ, ਸਾਰੇ ਥਾਂ ਤੇ।
ਤੁਸੀਂ ਦੇਖੋ ਅਸੀਂ ਕਿਹੜੇ ਬਾਬਿਆਂ ਦੇ ਕੋਲੇ ਗਏ, ਅਸੀਂ ਕਿਹੜੇ ਸੰਤਾਂ ਦੇ ਕੋਲੇ ਗਏ, ਠੀਕ ਹੈ ਨਾ, ਇਹ ਵੀ ਯਾਨੀ ਕਿ ਵਿਚਾਰਨ ਵਾਲੀ ਗੱਲ ਹੈਗੀ ਹੈ। ਅਸੀਂ ਉਹਨਾਂ ਲੋਕਾਂ ਦੇ ਕੋਲੇ ਗਏ ਜਿਹੜੇ ਲੋਕ ਸਮਾਜ ਦੇ ਵਿੱਚ ਇਹਨਾਂ ਫੈਲੀਆਂ ਹੋਈਆਂ ਕੁਰੀਤੀਆਂ ਦੇ ਖਿਲਾਫ ਲੜ ਰਹੇ ਨੇ, ਤੇ ਕਿਤੇ ਨਾ ਕਿਤੇ ਸਾਡਾ ਜਿਹੜਾ ਏਜੰਡਾ ਤੇ ਉਹਨਾਂ ਦਾ ਏਜੰਡਾ ਮਿਲਦਾ ਸੀ, ਇਸ ਕਰਕੇ ਉਹਨਾਂ ਤੱਕ ਗਏ। ਜਿੱਥੋਂ ਤੱਕ ਡੇਰਾ ਪ੍ਰੇਮੀਆਂ ਦੀ ਗੱਲ ਹੈਗੀ ਹੈ ਜਾਂ ਡੇਰਾ ਦੀ ਗੱਲ ਹੈਗੀ ਹੈ, ਕੌਣ ਭੁੱਲ ਸਕਦਾ 2017 ਦੀ ਇਲੈਕਸ਼ਨ? ਇਲੈਕਸ਼ਨ ਤੋਂ ਪਹਿਲਾਂ ਜਿਸ ਤਰੀਕੇ ਨਾਲ ਬੰਬ ਧਮਾਕਾ ਕਰਨ ਤੱਕ ਉੱਥੇ ਤੱਕ ਚਲੇ ਗਏ, ਤੇ ਉਹ ਡੇਰਾ ਪ੍ਰੇਮੀ, ਯਾਨੀ ਕਿ ਉਹ ਡੇਰਾ ਸਾਨੂੰ ਕਿਉਂ ਸਪੋਰਟ ਕਰੇਗਾ? ਸਾਰੇ ਜਾਣਦੇ ਹੋ ਡੇਰਾ ਕਿਸ ਨੂੰ ਸਪੋਰਟ ਕਰਦਾ। ਉਹ ਸਪੋਰਟ ਕਰਦਾ ਹੈਗਾ ਕਾਂਗਰਸ ਨੂੰ, ਡੇਰਾ ਸਪੋਰਟ ਕਰਦਾ akali dal ਨੂੰ, ਡੇਰਾ ਸਪੋਰਟ ਕਰਦਾ ਜੀਤ ਮਹਿੰਦਰ ਨੂੰ, ਡੇਰਾ ਸਪੋਰਟ ਕਰਦਾ ਰਾਜਾ ਵੜਿੰਗ ਨੂੰ, ਡੇਰਾ ਸਪੋਰਟ ਕਰਦਾ ਇਹਨਾਂ ਦੇ ਹੋਰ ਐਮਐਲਏ ਨੂੰ, ਜਿਹੜੇ ਉਹਨਾਂ ਨੂੰ ਯਾਨੀ ਕਿ ਛਾਤੀ ਠੋਕ ਕੇ ਕਹਿੰਦੇ ਆ ਕਿ ਤੁਹਾਡੀ ਹਵਾ ਕੰਨੀ ਨਹੀਂ ਝਾਕ ਸਕਦਾ। ਜਦ ਕਿ ਸਾਡਾ ਤਾਂ ਜਦੋਂ ਚੋਣਾਂ ਤੋਂ ਪਹਿਲਾਂ ਦੀ ਵੀ ਗੱਲ ਕਰੋ, ਸਾਡਾ ਉਦੋਂ ਵੀ ਇਹੀ ਮੁੱਦਾ ਸੀ, ਜੇਕਰ ਸਾਡੀ ਸਰਕਾਰ ਆਉਂਦੀ ਹੈਗੀ ਹੈ, ਬੇਅਦਬੀ ਦੇ ਵਿੱਚ ਦੋਸ਼ੀ ਜਿਹੜੇ ਹੈਗੇ ਆ, ਭਾਵੇਂ ਕਿਸੇ ਵੀ ਫਿਰਕੇ ਦੇ, ਕਿਸੇ ਵੀ ਧਰਮ ਦੇ ਹੋਣ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਸਿਰਫ ਸਿੱਖਾਂ ਦੇ ਗ੍ਰੰਥ ਸਾਹਿਬ ਨਹੀਂ ਹੈਗੇ, ਪੂਰੀ ਕਾਇਨਾਤ ਦੇ ਗ੍ਰੰਥ ਹੈਗੇ ਹੈ, ਸਾਰਿਆਂ ਲਈ ਸ਼ਰਧਾ ਭਾਵਨਾ ਉਸ ਦੇ ਲਈ ਹੈਗੀ ਹੈ। ਔਰ ਅਸੀਂ ਉਦੋਂ ਵੀ ਕਿਹਾ ਸੀ, ਜੇਕਰ ਸਾਡੀ ਸਰਕਾਰ ਆਈ, ਸਾਡਾ ਸਭ ਤੋਂ ਪਹਿਲਾਂ ਇਹ ਕੰਮ ਹੋਊਗਾ, ਜਿਹੜੇ ਵੀ ਇਹ ਬਾਈਬਲ ਕਲਾਂ ਜਿਹੜੀ ਗੋਲੀਕਾਂਡ ਹੈਗੀ ਉਹਦੇ ਵਿੱਚ ਦੋਸ਼ੀ ਹੈਗੇ ਆ ਜਾਂ ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ।
ਅੱਛਾ, ਜਸਟਿਸ ਜੋਰਾ ਸਿੰਘ ਨੂੰ ਲੈ ਕੇ ਵੀ ਆਰੋਪ ਲਾਏ ਗਏ ਆ ਤੁਹਾਡੀ ਪਾਰਟੀ ਤੇ ਕਿ ਜਸਟਿਸ ਜੋਰਾ ਸਿੰਘ ਨੇ ਜਿਹੜੀਆਂ ਗੱਲਾਂ ਕਹੀਆਂ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੇ ਉਹਨਾਂ ਨੇ ਕਿਹਾ ਕਿ ਪਾਠੀ ਸਿੰਘ ਸੀ ਜਿਹੜੇ ਜਵਾਹਰ ਸਿੰਘ ਵਾਲਾ ਜਿਹੜਾ ਪਿੰਡ ਸੀ, ਉੱਥੋਂ ਦੇ ਜਿਹੜੇ ਪਾਠੀ ਸਿੰਘ ਆ ਉਹ ਤੋਂ ਪੁੱਛਗਿੱਛ ਨਹੀਂ ਕੀਤੀ ਗਈ। Sukhpal Khaira ਨੇ ਤਾਂ ਬਕਾਇਦਾ ਅੱਜ ਜੋ ਪਾਠੀ ਗੋਰਾ ਸਿੰਘ ਆ ਉਹਨੂੰ ਸਾਹਮਣੇ ਲਿਆ ਕੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਪੁੱਛਗਿੱਛ ਤਾਂ ਹੋਈ ਆ।
ਦੇਖੋ, ਜਾਂ ਤੇ ਖਹਿਰਾ ਸਾਹਿਬ ਜਾਣਬੁੱਝ ਕੇ ਸ਼ਬਦਾਂ ਨੂੰ ਤੋੜ ਮਰੋੜ ਰਹੇ ਆ, ਜਾਂ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ, ਠੀਕ ਹੈ ਨਾ। ਇੱਕ ਜਦੋਂ ਕਮਿਸ਼ਨ ਬਣਦਾ ਆ, ਕਮਿਸ਼ਨ ਦਾ ਇੱਕ ਦਾਇਰਾ ਹੁੰਦਾ, ਇੱਕ ਉਹ ਰਿਪੋਰਟ ਬਣਾਉਂਦਾ ਆ, ਠੀਕ ਹੈ ਨਾ। ਜੋਰਾ ਸਿੰਘ ਕਮਿਸ਼ਨ ਬਣਿਆ, ਬਾਦਲ ਸਾਹਿਬ ਨੇ ਦੀ ਸਰਕਾਰ ਨੇ ਬਣਾਇਆ, ਉਸ ਨੇ ਆਪਣੀ ਜਿਹੜੀ ਰਿਪੋਰਟ ਕੰਪਾਈਲ ਕੀਤੀ, ਇਨਕੁਆਇਰੀ ਕੀਤੀ, ਉਹ ਰਿਪੋਰਟ ਸਬਮਿਟ ਕਰ ਦਿੱਤੀ। ਉਸ ਰਿਪੋਰਟ ਦੇ ਵਿੱਚ ਉਦੋਂ ਤੱਕ ਜਦੋਂ ਤੱਕ ਉਹ ਰਿਪੋਰਟ ਇੱਕ ਵਾਰੀ ਸਬਮਿਟ ਹੋ ਗਈ, ਉਸ ਦੇ ਬਾਅਦ ਤੇ ਉਹ 'ਚ ਕੋਈ ਚੇਂਜ ਨਹੀਂ ਹੋ ਸਕਦੀ, ਠੀਕ ਹੈ ਨਾ। ਉਹ ਜੇ ਉਸ ਦੀ ਆਪਾਂ ਗੱਲ ਕਰਦੇ ਹਾਂ, ਉਸ ਪਾਰਟੀ ਦੀ ਇੰਟਰੋਗੇਸ਼ਨ ਹੋਈ ਤਾਂ ਉਸ ਰਿਪੋਰਟ ਨੂੰ ਸਬਮਿਟ ਕਰਨ ਤੋਂ ਬਾਅਦ ਹੋਈ, ਤਾਂ ਜੋਰਾ ਸਿੰਘ ਜਿਹੜੇ ਕਮਿਸ਼ਨ ਤੋਂ ਪਹਿਲਾਂ ਕਿਵੇਂ ਮੈਂਸ਼ਨ ਕਰ ਦਿੰਦੇ ਕਿ ਉਹਦੀ ਇੰਟਰੋਗੇਸ਼ਨ ਹੋਈ, ਜਦ ਕਿ ਜੋਰਾ ਸਿੰਘ ਕਮਿਸ਼ਨ ਦੇ ਵਿੱਚ ਸ਼ਰੇਆਮ ਯਾਨੀ ਕਿ ਤਿੰਨ ਚਾਰ ਫਾਈਂਡਿੰਗਸ ਹੈਗੀਆਂ ਨੇ ਕਿ ਜਦੋਂ ਉਹਨਾਂ ਨੇ ਉੱਥੋਂ ਦੀ ਜਿਹੜੀ ਕਿ ਕੁਝ ਜਿਹੜੀਆਂ ਸਿੱਖ ਸੰਸਥਾਵਾਂ ਸੀ ਜਾਂ ਹੋਰ ਲੋਕ ਸੀ, ਉਹਨਾਂ ਨੇ ਜਦੋਂ ਉਹਨਾਂ ਨਾਲ ਇਨਕੁਆਇਰੀ ਕੀਤੀ ਤਾਂ 6 ਨਾਮ ਉਸ ਦੇ ਵਿੱਚ ਆਏ, ਤੇ ਈਵਨ ਉਸ ਦੇ ਵਿੱਚ ਉਹਨਾਂ ਤੋਂ ਜਦੋਂ ਪਤਾ ਲੱਗਿਆ ਕਿ ਉਹਨਾਂ ਛੇਆਂ ਦੀ ਕੋਈ ਇੰਟਰੋਗੇਸ਼ਨ ਹੀ ਨਹੀਂ ਹੋਈ, ਉਹਨਾਂ ਤੋਂ ਕੁਝ ਪਤਾ ਹੀ ਨਹੀਂ ਕੀਤਾ ਗਿਆ। ਈਵਨ ਜਿਹੜਾ ਹੈਗਾ ਜਿਹੜੀ ਸਿੱਟ ਬਣਾਈ ਸੀ, ਉਹ ਸਿੱਟ ਨੇ ਵੀ ਆਪਣਾ ਕੰਮ ਢੰਗ ਨਾਲ ਨਹੀਂ ਕੀਤਾ ਉਸ ਵਕਤ ਤੱਕ, ਜਿਹੜੀ ਉਹ ਰਿਪੋਰਟ ਦੇ ਮੁਤਾਬਕ। ਉਸ ਦੇ ਵਿੱਚ ਦੋ ਪੁਲਿਸ ਅਫਸਰ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਦਰਜ ਹੈ, ਉਹਨਾਂ ਨੇ ਕੱਲ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਆਖਿਆ, ਇੱਕ ਐਸਪੀ ਰੈਂਕ ਦਾ, ਇੱਕ ਡੀਐਸਪੀ ਰੈਂਕ ਦਾ, ਜਦੋਂ ਉਹਨਾਂ ਨੇ ਕਬੂਲਿਆ ਪਰਸਨਲੀ ਉਹਨਾਂ ਦੇ ਸਾਹਮਣੇ ਜਦੋਂ ਉਹ ਪੇਸ਼ ਹੋਏ ਕਿ ਅਸੀਂ ਅੱਜ ਤੱਕ ਕਿਸੇ ਵੀ ਇਨਕੁਆਇਰੀ ਦੇ ਵਿੱਚ ਸ਼ਾਮਲ ਨਹੀਂ ਹੋਏ, ਕਿਤੇ ਵੀ ਅਸੀਂ ਕੋਈ ਇੰਟਰੋਗੇਸ਼ਨ ਨਹੀਂ ਕੀਤੀ, ਤਾਂ ਜੋਰਾ ਸਿੰਘ ਨੇ ਕੀ ਗਲਤ ਕਿਹਾ ਇਸ ਦੇ ਵਿੱਚ?
ਫਿਰ Sukhpal Khaira ਜਿਹੜੀਆਂ ਗੱਲਾਂ ਕਰ ਰਹੇ ਆ ਉਹ ਕਿਉਂ ਕਰ ਰਹੇ?
Sukhpal Khaira ਆਪਣੇ ਮੁਫਾਦ ਲਈ ਗੱਲਾਂ ਕਰ ਰਿਹਾ ਔਰ Sukhpal Khaira ਤੋਂ ਵੱਧ ਓਪਰਚੁਨਿਸਟਿਕ ਜਿਹੜਾ ਹੈਗਾ ਮੌਕਾ ਪ੍ਰਸਤ ਰਾਜਨੀਤਿਕ Punjab ਦੇ ਵਿੱਚ ਨਹੀਂ ਹੈਗਾ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਕਢਾ ਕੇ ਦੇਖ ਲਓ, ਸਮੇਂ-ਸਮੇਂ ਤੇ ਉਹ ਸ਼ਬਦਾਂ ਦਾ ਹੇਰ-ਫੇਰ ਆਪਣਾ ਕਰਦੇ ਰਹਿੰਦੇ ਹੈਗੇ ਆ ਔਰ ਮੌਕਾ ਪ੍ਰਸਤੀ ਦੀ ਐਸੀ ਰਾਜਨੀਤੀ ਪਿਛਲੇ 70 ਸਾਲਾਂ ਦੇ ਵਿੱਚ Punjab ਦੇ ਵਿੱਚ ਹੋਰ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਸਕਦੀ।
ਪਰ ਜਿਹੜੀ ਗੱਲ ਠੀਕ ਹੈ, ਜੇ ਉਹ ਮੌਕਾ ਪ੍ਰਸਤ ਸੀ, ਪਰ ਤੁਸੀਂ ਲੈ ਕੇ ਕਿਉਂ ਆਏ ਆਮ ਆਦਮੀ ਪਾਰਟੀ?
ਸਾਡੀ ਬਹੁਤ ਵੱਡੀ ਗਲਤੀ ਸੀ ਉਸ ਟਾਈਮ ਤੇ। ਅਸੀਂ ਆਪਣੇ ਉੱਥੋਂ ਦੇ ਵਲੰਟੀਅਰਾਂ ਨੂੰ ਪਿੱਛੇ ਛੱਡ ਕੇ, ਠੀਕ ਹੈ ਨਾ, ਵਲੰਟੀਅਰ ਨੂੰ ਪਿੱਛੇ ਛੱਡ ਕੇ ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਲਿਆ ਕੇ ਸਪੋਕਸਪਰਸਨ ਬਣਾਇਆ, ਚੀਫ ਸਪੋਕਸਪਰਸਨ ਬਣਾਇਆ, ਉਹਨਾਂ ਨੂੰ ਟਿਕਟ ਦਿੱਤੀ, ਐਮਐਲਏ ਬਣਾਇਆ, ਵਿਪ ਬਣਾਇਆ, ਐਲਓਪੀ ਬਣਾਇਆ। ਉਦੋਂ ਤੱਕ ਤਾਂ ਸਾਰਾ ਕੁਝ ਠੀਕ ਸੀ। ਈਵਨ ਐਲਓਪੀ ਦੇ ਅਹੁਦੇ ਤੋਂ ਉਤਾਰਨ ਤੋਂ 10 ਦਿਨ ਪਹਿਲਾਂ ਤੱਕ ਉਹਨਾਂ ਦੀ ਇੱਕ ਤੁਸੀਂ ਵੀਡੀਓ ਦੇਖਿਓ, ਜਿਹੜੀ ਕਿ ਬਾਅਦ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਉਹਨਾਂ ਨੇ ਆਖਿਆ ਕਿ ਜੇ ਕਾਂਗਰਸ ਨਾਲ ਸਮਝੌਤਾ ਹੋ ਜੇ ਆਮ ਆਦਮੀ ਪਾਰਟੀ ਦਾ ਤਾਂ ਬਹੁਤ ਵਧੀਆ ਹੋਊਗਾ। ਤੇ ਜਦੋਂ ਐਲਓਪੀ ਤੋਂ ਉਤਰ ਗਏ, ਬਿਲਕੁਲ ਉਲਟ ਹੋ ਗਏ ਉਹ। ਉਹਨੂੰ ਕੱਲ੍ਹ ਜਦੋਂ ਉਹਨਾਂ ਨੇ ਕੱਲ੍ਹ ਪਰਸੋਂ ਦੀ ਇੱਕ ਹੋਰ ਮੈਂ ਸਟੇਟਮੈਂਟ ਦੇਖ ਰਿਹਾ ਸੀ, ਤੇ ਉਹ ਹੁਣ ਕਹਿ ਰਹੇ ਕਿ ਆਮ ਆਦਮੀ ਪਾਰਟੀ ਨਾਲੋਂ ਤਾਂ ਕਾਂਗਰਸ ਚੰਗੀ ਹੈ। ਤੁਸੀਂ ਕੀ ਯਕੀਨ ਕਰੋਗੇ ਉਹਨਾਂ ਦੇ? ਇਦੂੰ ਵੱਧ ਜਿਹੜੀ ਹੈਗੀ ਹੈ ਮੌਕਾ ਪ੍ਰਸਤੀ ਦੀ ਰਾਜਨੀਤੀ ਹੋਰ ਕੀ ਹੋ ਸਕਦੀ ਹੈ?
ਅੱਛਾ, ਇੱਕ ਸਾਰੀ ਗੱਲਬਾਤ ਦੇ ਵਿੱਚ ਸੁਭਾਵਿਕ ਤੌਰ ਦੇ ਉੱਤੇ ਜਸਟਿਸ ਜੋਰਾ ਸਿੰਘ ਨੇ ਭਾਵੇਂ ਇਹ ਗੱਲ ਸਿਰਫ ਇੰਨੀ ਕਹੀ ਹੈ ਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਉਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ ਸੀ ਇਹ ਬੰਦਿਆਂ ਤੋਂ, ਚਾਹੇ ਉਹ ਸਿੱਖ ਹੈ ਚਾਹੇ ਉਹ ਕੋਈ, ਉਹਨਾਂ ਦੀ ਸ਼ਾਇਦ ਉਹ ਸਮੇਂ ਮਨਸ਼ਾ ਨਾ ਵੀ ਰਹੀ ਹੋਵੇ, ਪਰ ਇਹ ਗੱਲ ਹੁਣ ਪੂਰੀ ਤਰ੍ਹਾਂ ਇਸ ਢੰਗ ਨਾਲ ਨਹੀਂ ਬਣਦੀ ਜਾ ਰਹੀ ਕਿ ਜਸਟਿਸ ਰਣਜੀਤ ਸਿੰਘ ਆ ਜਿਹੜੇ, ਉਹ ਤਾਂ ਸਾਰੀ ਸੂਈ ਟਿਕਾ ਰਹੇ ਆ ਡੇਰਾ ਸਿਰਸਾ ਦੇ ਵੱਲ, ਤੇ ਜਸਟਿਸ ਜੋਰਾ ਸਿੰਘ ਦੁਬਾਰੇ ਉਹ ਸੂਈ ਨੂੰ ਮੋੜ ਕੇ ਸਿੱਖਾਂ ਦੇ ਵੱਲ ਲਿਆਉਣਾ ਚਾਹੁੰਦੇ।
ਦੇਖੋ, ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣਾ ਪਏਗਾ, ਜਿਹੜਾ ਹੈਗਾ ਇੱਕ ਜਦੋਂ ਕਮਿਸ਼ਨ ਬਣਦਾ ਆ, ਇਹ ਇੱਕ ਇਨਕੁਆਇਰੀ ਕਮਿਸ਼ਨ ਹੁੰਦਾ, ਇਹਨੇ ਕੋਈ ਇੰਟਰੋਗੇਟ ਨਹੀਂ ਕਰਨਾ ਹੁੰਦਾ। ਉਹ ਜਿਹੜੇ ਵੀ ਸਬੂਤ ਉਸ ਵਕਤ ਉਸ ਨੂੰ ਮਿਲਦੇ ਹੈਗੇ ਆ, ਉਹ ਸਬੂਤਾਂ ਦੇ ਆਧਾਰ ਦੇ ਉੱਤੇ ਉਹ ਆਪਣੀ ਰਿਪੋਰਟ ਤਿਆਰ ਕਰਦਾ ਆ। ਇੱਕ ਚੀਜ਼ ਹੋਰ, ਯਾਨੀ ਕਿ ਨਵਰੀਤ ਜੀ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਵੀ ਧਿਆਨ 'ਚ ਹੋਏਗਾ, ਆਮ ਲੋਕਾਂ ਦੀ ਇਹ ਪਰਸੈਪਸ਼ਨ ਹੈਗੀ ਹੈ, ਜਦੋਂ ਵੀ ਕੋਈ ਕਮਿਸ਼ਨ ਬਣਦਾ ਹੈਗਾ, ਆਮ ਲੋਕ ਆਪਾਂ ਸਾਰੇ ਸੋਚਦੇ ਹਾਂ ਕਿ ਇਹ ਕਮਿਸ਼ਨ ਬਣਾਇਆ ਸਰਕਾਰ ਨੇ ਆਪਦੀ ਮਰਜ਼ੀ ਦੀ, ਇਹ ਤੋਂ ਰਿਪੋਰਟ ਤਿਆਰ ਕਰਵਾਉਣੀ ਹੈ ਤੇ ਉਸੇ ਤਰੀਕੇ ਨਾਲ ਸਾਰਾ ਕੁਝ ਹੋਏਗਾ। ਪਰ ਹੈਰਾਨਗੀ ਉਦੋਂ ਹੋਈ ਜਦੋਂ ਆਪਣੀ ਰਿਪੋਰਟ ਸਬਮਿਟ ਕਰਨ ਉਹ ਸੈਕਟਰੀਏਟ ਦੇ ਵਿੱਚ ਗਏ, ਮੁੱਖ ਮੰਤਰੀ ਤਾਂ ਕੀ, ਉਪ ਮੁੱਖ ਮੰਤਰੀ ਤਾਂ ਕੀ, ਚੀਫ ਸੈਕਟਰੀਏਟ ਤਾਂ ਕੀ, ਈਵਨ ਯਾਨੀ ਕਿ ਪੀਐਨ ਤੱਕ ਉਹਨਾਂ ਦੀ ਰਿਪੋਰਟ ਯਾਨੀ ਕਿ ਰਿਸੀਵ ਕਰਨ ਨੂੰ ਨਹੀਂ ਆਇਆ ਔਰ 5 ਘੰਟੇ ਉਹਨਾਂ ਨੇ ਉੱਥੇ ਵੇਟ ਕੀਤੀ। ਤੇ ਸਾਨੂੰ ਖੁਦ ਨੂੰ ਹੈਰਾਨਗੀ ਹੋਈ। ਸਾਨੂੰ ਤਾਂ ਇਹ ਸੀ ਕਿ ਬਾਦਲਾਂ ਦੇ ਨੂੰ ਯਾਨੀ ਕਿ ਕਮਿਸ਼ਨ ਬਣਾਇਆ ਹੈ ਤੇ ਨੈਚੁਰਲੀ ਇਹ ਵੀ ਸਾਰੀ ਰਿਪੋਰਟ ਉਹਨਾਂ ਦੇ ਪੱਖ ਦੇ ਵਿੱਚ ਲਿਖੀ ਹੋਏਗੀ। ਪਰ ਜਦੋਂ ਇਹ ਘਟਨਾ ਵਾਪਰੀ ਤਾਂ ਨੈਚੁਰਲੀ ਸਾਨੂੰ ਵੀ ਇਸ ਚੀਜ਼ ਦਾ ਅਚੰਭਾ ਹੋਇਆ। ਔਰ ਤੁਸੀਂ ਦੇਖਿਆ ਹੋਏਗਾ ਜੋਰਾ ਸਿੰਘ ਕਮਿਸ਼ਨ, ਜੋ ਸਰਦਾਰ ਜੋਰਾ ਸਿੰਘ ਨੇ, ਜਿਹੜੇ ਸਾਬਕਾ ਜੱਜ ਨੇ, ਉਹਨਾਂ ਨੇ ਕੱਲ੍ਹ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਆਖਿਆ, ਮਤਲਬ ਉਹ ਇੰਨੇ ਯਾਨੀ ਕਿ ਚੈਲੰਜ ਭਰੇ ਮਾਹੌਲ ਦੇ ਵਿੱਚ ਕੰਮ ਕਰ ਰਹੇ ਸੀ, ਕਿਉਂਕਿ ਸਰਕਾਰੀ ਮਸ਼ੀਨਰੀ ਜਿਹਨੇ ਇੰਟਰੋਗੇਟ ਕਰਨਾ ਜਾਂ ਸਾਰਾ ਕੁਝ ਕਰਨਾ, ਉਹਨੂੰ ਸਪੋਰਟ ਹੀ ਨਹੀਂ ਕਰ ਰਹੀ ਸੀ, ਠੀਕ ਹੈ ਨਾ? ਇਹਦਾ ਮਤਲਬ ਇਹ ਹੋਇਆ ਕਿ ਬਾਦਲ ਸਾਹਿਬ ਜਿਹੜੇ ਹੈਗੇ ਸੀ, ਉਸ ਸਮੇਂ ਦੀ ਸਰਕਾਰ ਸੀ ਜਿਹੜੀ, ਉਹ ਜੋਰਾ ਸਿੰਘ ਕਮਿਸ਼ਨ ਦੇ ਜ਼ਰੀਏ ਕਲੀਨ ਚਿੱਟ ਲੈਣਾ ਚਾਹੁੰਦੀ ਸੀ। ਜਦੋਂ ਉਦੋਂ ਤੱਕ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਹੋਈ ਤਾਂ ਉਹ ਕਿਹਦੇ ਵੱਲ ਇਸ਼ਾਰਾ ਕਰੇ? ਉਹ ਤਾਂ ਸਿਰਫ ਜਿਹੜੇ ਸਬੂਤਾਂ ਦੇ ਆਧਾਰ ਤੇ, ਜਿਹੜੇ ਗਵਾਹ ਪੇਸ਼ ਹੋਏ, ਸਬੂਤਾਂ ਦੇ ਆਧਾਰ ਤੇ ਇੱਕ ਰਿਪੋਰਟ ਜਿਹੜਾ ਕੰਪਾਈਲ ਕਰਕੇ ਦੇ ਸਕਦਾ। ਉਸ ਤੋਂ ਬਾਅਦ ਦਾ ਕੰਮ ਤਾਂ ਜਿਹੜਾ ਹੈਗਾ ਜਿਹੜੇ ਇਨਵੈਸਟੀਗੇਸ਼ਨ ਏਜੰਸੀ ਜਿਹੜੀਆਂ ਹੈਗੀਆਂ, ਉਹਨਾਂ ਦਾ ਕੰਮ ਹੁੰਦਾ। ਇਸ ਕਰਕੇ ਜੋਰਾ ਸਿੰਘ ਕਮਿਸ਼ਨ ਨੇ ਕਿਤੇ ਵੀ ਨਹੀਂ ਲਿਖਿਆ, ਉਸਨੇ ਕਿਸੇ ਵੱਲ ਵੀ ਯਾਨੀ ਕਿ ਇਦਾਂ ਦੇ ਆਖੇ ਨਹੀਂ ਕਿ ਫਲਾਣੀ ਕਮਿਊਨਿਟੀ ਦੇ ਬੰਦੇ ਜਾਂ ਫਲਾਣੇ ਧਰਮ ਦੇ ਬੰਦੇ ਚ ਇਨਵੋਲਵ ਨੇ। ਉਹਨੇ ਇਹ ਸ਼ੱਕੀ ਬੰਦੇ ਆ, ਇਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ।
ਪਰ ਆਮ ਆਦਮੀ ਪਾਰਟੀ ਨੇ ਤਾਂ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਜਾਂਚ ਰਿਪੋਰਟ ਆਈ ਹੈ, ਉਹਦੇ ਤੇ ਵੀ ਤੁਹਾਡੀ ਤਾਂ ਅਸੰਤੁਸ਼ਟਤਾ, ਤੁਸੀਂ ਕਹਿੰਦੇ ਹੋ ਹੁਣ ਕਾਰਵਾਈ ਨਹੀਂ ਹੋਈ, ਜਦ ਕਿ SIT ਹੁਣ ਬਣਾਤੀ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਕਿ ਜਸਟਿਸ ਜੋਰਾ ਸਿੰਘ ਦੇ ਕੇਸ ਦੇ ਵਿੱਚ ਨਹੀਂ ਹੋਈਆਂ, ਉਹ ਤਾਂ ਰਣਜੀਤ ਸਿੰਘ ਦੇ ਕੇਸ ਦੇ ਵਿੱਚ ਹੋਈਆਂ। ਹੁਣ ਆਮ ਆਦਮੀ ਪਾਰਟੀ ਨੂੰ ਕੀ?
ਤੁਸੀਂ ਅੱਗੇ ਤੁਸੀਂ ਦੇਖੋ, ਇਹਦੇ ਵਿੱਚ ਤੁਹਾਨੂੰ ਦੇਖੋ, ਬਾਦਲ ਸਾਹਿਬ ਤੋਂ ਤਾਂ ਇਸ ਚੀਜ਼ ਦਾ ਕਦੇ ਉਮੀਦ ਹੈ ਹੀ ਨਹੀਂ ਸੀ ਕਿ ਉਹ ਜਸਟਿਸ ਜੋਰਾ ਸਿੰਘ ਦੇ ਜਿਹੜੇ ਕਮਿਸ਼ਨ ਦੇ ਉੱਤੇ ਐਕਟ ਕਰਨਗੇ, ਉਸ ਦੀ ਰਿਪੋਰਟ ਨੂੰ ਜਨਤਕ ਕਰਨਗੇ। ਰਿਪੋਰਟ ਅੱਜ ਤੱਕ ਵੀ ਜਨਤਕ ਨਹੀਂ ਹੋਈ ਜੋਰਾ ਸਿੰਘ ਦੀ ਰਿਪੋਰਟ। ਲੇਕਿਨ ਜਿਹੜੀ ਸਭ ਤੋਂ ਮੰਦਭਾਗਾ ਇਹ ਹੈਗਾ ਕਿ ਕੈਪਟਨ ਸਾਹਿਬ ਦੀ ਜਦੋਂ ਸਰਕਾਰ ਬਣੀ, ਉਸ ਤੋਂ ਪਹਿਲਾਂ ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਇਹ ਸਹੁੰ ਖਾਧੀ ਸੀ ਕਿ ਮੇਰਾ ਸਭ ਤੋਂ ਪਹਿਲਾ ਕੰਮ ਹੋਏਗਾ ਜਿਹੜਾ ਹੈਗਾ ਬਰਗਾੜੀ ਦੇ ਵਿੱਚ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਤੇ ਬਹਿਬਲ ਕਲਾਂ ਕਾਂਡ ਜਿਹੜਾ ਹੈਗਾ, ਗੋਲੀ ਕਾਂਡ ਹੈਗਾ, ਉਹਦੇ ਦੋਸ਼ੀਆਂ ਨੂੰ ਫੜ ਕੇ ਸਜ਼ਾ ਦੇਣਾ। ਅੱਜ 666 ਦਿਨ ਹੋ ਗਏ ਉਹਨਾਂ ਦੀ ਸਰਕਾਰ ਬਣਿਆ ਹੋਇਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਰਣਜੀਤ ਸਿੰਘ ਕਮਿਸ਼ਨ ਦੀ ਗੱਲ ਕਰਦੇ ਹੋ, ਉਹਦੇ ਵਿੱਚ ਕੁਝ ਪੁਲਿਸ ਅਫਸਰਾਂ ਦਾ ਨਾਮ ਆਇਆ, ਕੁਝ ਦੋਸ਼ੀਆਂ ਦਾ ਨਾਮ ਆਇਆ। ਹੋਇਆ ਕੀ? ਹਾਈ ਕੋਰਟ ਤੋਂ ਰਿਟ ਵੀ ਉਹਨਾਂ ਨੂੰ ਯਾਨੀ ਕਿ ਸਟੇ ਮਿਲ ਗਿਆ। ਕਿਉਂ ਮਿਲਿਆ ਸਟੇ? ਆਪਾਂ ਸਾਰਿਆਂ ਨੂੰ ਇਹ ਚੀਜ਼ ਦਾ ਯਾਨੀ ਕਿ ਸਮਝਣੀ ਪਏਗੀ, ਜਦੋਂ ਇੱਕ ਕਮਿਸ਼ਨ ਬਣਦਾ ਹੈਗਾ, ਉਸੇ ਇਸ਼ੂ ਦੇ ਉੱਤੇ ਦੂਜਾ ਕਮਿਸ਼ਨ ਬਣਾਉਣ ਤੋਂ ਪਹਿਲਾਂ ਉਸ ਨੂੰ ਡੀ ਨੋਟੀਫਾਈ ਕਰਨਾ ਹੁੰਦਾ। ਜੋਰਾ ਸਿੰਘ ਕਮਿਸ਼ਨ ਨੂੰ ਡੀ ਨੋਟੀਫਾਈ ਤਾਂ ਕੀਤਾ ਨਹੀਂ, ਕਮਿਸ਼ਨ ਵੀ ਬਣ ਗਿਆ, ਇਸੇ ਆਧਾਰ ਦੇ ਉੱਤੇ ਉਹਨਾਂ ਨੂੰ ਜਿਹੜਾ ਹੈਗਾ ਸਟੇ ਮਿਲ ਗਿਆ। ਔਰ ਹੁਣ ਉਹ ਸਿਰਫ ਇਹ ਬਹਾਨਾ ਲਾ ਰਹੀ ਹੈ ਸਰਕਾਰ ਕਿ ਉਹਨਾਂ ਨੂੰ ਸਟੇ ਮਿਲਿਆ ਹੋਇਆ, ਉਹ ਅੱਗੇ ਫਰਦਰ ਜਾਂਚ ਚੱਲ ਹੀ ਨਹੀਂ ਰਹੀ। ਤੁਸੀਂ ਦੇਖੋ 28 ਅਗਸਤ ਨੂੰ, ਤੁਸੀਂ ਸਾਨੂੰ ਛੱਡੋ, ਠੀਕ ਹੈ ਨਾ, 28 ਅਗਸਤ ਨੂੰ ਵਿਧਾਨ ਸਭਾ ਦੇ ਵਿੱਚ ਲਾਈਵ ਸੈਸ਼ਨ ਚੱਲਿਆ। ਵਨ ਆਫ the most ਜਿਹੜਾ ਹੈਗਾ ਸੀਨੀਅਰ ਜਿਹੜਾ ਮੰਤਰੀ ਸਰਦਾਰ ਤ੍ਰਿਪਤ ਬਾਜਵਾ ਜੀ, ਉਹਨਾਂ ਨੇ ਸ਼ਰੇਆਮ ਵਿਧਾਨ ਸਭਾ ਦੇ ਵਿੱਚ ਇਹ ਗੱਲ ਆਖੀ ਸੀ ਜਦੋਂ ਅਕਾਲੀਆਂ ਨੇ ਬਾਈਕਾਟ ਕੀਤਾ ਸੀ, ਠੀਕ ਹੈ ਨਾ, ਕਿ ਜੇਕਰ ਤੁਹਾਨੂੰ ਰਣਜੀਤ ਸਿੰਘ ਕਮਿਸ਼ਨ ਦੇ ਉੱਤੇ ਭਰੋਸਾ ਨਹੀਂ ਹੈਗਾ, ਤੁਹਾਨੂੰ ਇਹ ਲੱਗਦਾ ਕਿ ਕਾਂਗਰਸ ਨੇ ਇਹ ਬਣਾਇਆ, ਇਹ ਸ਼ਾਇਦ ਆਪਣੇ ਹਿਸਾਬ ਨਾਲ ਰਿਪੋਰਟ ਲਿਖਾ ਲਈ ਹੈ, ਤੇ ਜੇਕਰ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ ਨੂੰ ਜਨਤਕ ਕਰ ਦਈਏ ਜਾਂ ਉਹਦੇ ਤੇ ਕਾਰਵਾਈ ਕਰ ਲਈਏ, ਬਚਦੇ ਤੁਸੀਂ ਤਦ ਵੀ ਨਹੀਂ। ਇਹਦਾ ਕੀ ਮਤਲਬ ਹੋਇਆ? ਉਹਨਾਂ ਦੇ ਮੰਤਰੀ ਤੱਕ ਮੰਨ ਰਹੇ ਨੇ, ਸਾਰੇ ਮੰਨ ਰਹੇ ਨੇ, ਤਾਂ ਕੀ ਮਜਬੂਰੀ ਹੈ ਕੈਪਟਨ ਸਾਹਿਬ ਦੀ? ਉਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿਉਂ ਕਾਰਵਾਈ ਨਹੀਂ ਕਰ ਰਹੇ ਹੋ, ਕਿਉਂ ਕਾਰਵਾਈ ਅੱਗੇ ਨਹੀਂ ਚੱਲ ਰਹੀ ਹੋ?
ਪਰ ਕੈਪਟਨ ਸਾਹਿਬ ਤਾਂ ਕਹਿੰਦੇ ਕਿ ਜਦੋਂ ਵੀ ਇਲੈਕਸ਼ਨ ਹੁੰਦੇ, ਜਿਹੜੇ ਵੀ ਇਲੈਕਸ਼ਨ ਹੁੰਦੇ, ਉਹ ਅਸੀਂ ਜਿੱਤੀ ਜਾਂਦੇ ਹਾਂ। ਕਾਂਗਰਸ ਪਾਰਟੀ ਤਾਂ ਇਹੀ ਕਹਿੰਦੀ ਹੈ ਨਾ।
ਦੇਖੋ, ਕਿਹੜੇ ਇਲੈਕਸ਼ਨ ਜਿੱਤੇ, ਉਸ ਤੋਂ ਬਾਅਦ ਕੀ ਹੋਇਆ? ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ, ਉਪ ਚੋਣ ਹੋਈ, ਕਾਰਪੋਰੇਸ਼ਨ ਦਾ ਇਲੈਕਸ਼ਨ ਹੋਇਆ, ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹੋਏ, ਪੰਚਾਇਤੀ ਚੋਣਾਂ ਹੋਈਆਂ।
ਚੋਣ ਹੋਈ,
ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਆਪਣਾ ਜਿਹੜਾ ਹਿੰਦੁਸਤਾਨ ਦਾ ਰਾਜਨੀਤਿਕ ਇਤਿਹਾਸ ਹੈਗਾ, ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਠੀਕ ਹੈ ਨਾ, ਸਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਦੀ ਹੈ, ਬਹੁਤ ਵੱਖਰੇ ਵੱਖਰੇ ਹੱਥਕੰਡੇ ਉਹ ਅਪਣਾਉਂਦੀ ਹੈ। ਤਾਂ ਇਸ ਕਰਕੇ ਇਹ ਇਲੈਕਸ਼ਨ ਕੋਈ ਮਾਇਨੇ ਨਹੀਂ ਰੱਖਦੇ, ਪਤਾ ਤੇ ਉਦੋਂ ਲੱਗਦਾ ਜਦੋਂ ਜਨਰਲ ਇਲੈਕਸ਼ਨ ਹੁੰਦਾ। ਇਹ 'ਚ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਣੀ ਚਾਹਾਂਗਾ ਜੇਕਰ ਇਸ ਚੀਜ਼ ਦੇ ਉੱਤੇ ਹੈਗੇ ਆ। ਤਲਵੰਡੀ ਸਾਬੋ 'ਚ 2014 ਦੇ ਵਿੱਚ ਅਗਸਤ ਦੇ ਵਿੱਚ ਇਲੈਕਸ਼ਨ ਹੋਇਆ, ਬਾਈ ਇਲੈਕਸ਼ਨ ਹੋਇਆ, ਠੀਕ ਹੈ। ਉਸ ਟਾਈਮ ਜਦੋਂ ਜੀਤ ਮਹਿੰਦਰ akali dal ਕਾਂਗਰਸ ਛੱਡ ਕੇ akali dal ਦੇ ਵਿੱਚ ਚਲਾ ਗਿਆ, ਠੀਕ ਹੈ। ਉਸ ਸਮੇਂ ਬੀਬੀ ਬਲਜਿੰਦਰ ਕੌਰ ਉੱਥੋਂ ਖੜੇ ਹੋਏ ਆਮ ਆਦਮੀ ਪਾਰਟੀ ਵੱਲੋਂ। ਉਸ ਵਕਤ ਵੀ ਪੰਜਾਬ ਦੇ ਵਿੱਚ ਤਾਜ਼ਾ ਤਾਜ਼ਾ 4 MP ਬਣੇ ਸੀ, ਪੰਜਾਬ ਦੇ ਵਿੱਚ ਲਹਿਰ ਵੀ ਹੈਗੀ ਸੀ। ਇਸ ਦੇ ਬਾਵਜੂਦ ਉਹਨਾਂ ਨੂੰ ਤਕਰੀਬਨ 10,000 ਵੋਟ ਪਈ। ਪਰ ਜਦੋਂ ਜਨਰਲ ਇਲੈਕਸ਼ਨ ਆਇਆ, ਉਸੇ ਬਲਜਿੰਦਰ ਕੌਰ ਨੇ ਉਹਨਾਂ ਹੀ ਧਨਾਢਾਂ ਨੂੰ, ਉਹਨਾਂ ਹੀ ਤਕੜੇ ਯਾਨੀ ਕਿ ਜਿਹੜੇ 4-4 ਵਾਰੀ ਜਿੱਤੇ ਹੋਏ MLA ਸੀ, ਪਟਕਣੀ ਦਿੱਤੀ ਕਿ ਨਹੀਂ 20,000 ਵੋਟਾਂ ਤੇ? ਉਹ ਕਿਵੇਂ ਹੋ ਗਿਆ ਫਿਰ?
ਸੋ ਇਹ ਜਿਹੜਾ ਹੈਗਾ ਨਾ, ਇਹ ਕੋਈ ਪੈਰਾਮੀਟਰ ਨਹੀਂ ਹੁੰਦਾ ਕਿ ਜੇਕਰ ਤੁਸੀਂ ਉਪ ਚੋਣ ਜਿੱਤ ਗਏ ਹੋ, ਪੰਚਾਇਤੀ ਚੋਣਾਂ ਜਿੱਤ ਗਏ ਹੋ,
ਫਿਰ ਆਪਾਂ ਇਹ ਮੰਨ ਕੇ ਚੱਲੀਏ ਤੁਹਾਡੀ ਗੱਲਬਾਤ ਤੋਂ ਕਿ 2019 ਦੇ ਵਿੱਚ ਆਮ ਆਦਮੀ ਪਾਰਟੀ ਫਿਰ ਕਮਾਲ ਕਰੂਗੀ?
ਬਿਲਕੁਲ ਕਰੇਗੀ।
ਕਿੰਨੀਆਂ ਸੀਟਾਂ ਤੇ?
ਦੇਖੋ, ਸੀਟਾਂ ਕੋਈ ਮੈਂ ਰਾਜਨੀਤਿਕ ਪੰਡਤ ਨਹੀਂ ਹੈਗਾ, ਮੈਂ ਜੋਤਸ਼ੀ ਨਹੀਂ ਹੈਗਾ, ਪਰ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦਾ ਜੋ ਨਜ਼ਰੀਆ ਹੈਗਾ, ਲੋਕ ਕਹਿੰਦੇ ਆ ਡਟੇ ਰਹੋ, ਇਹ ਤਾਂ ਮੀਡੀਆ ਤੇ ਸੋਸ਼ਲ ਮੀਡੀਆ ਦਾ ਕੰਮ ਹੈ, ਘਬਰਾਈਓ ਨਾ, ਅਸੀਂ ਤੁਹਾਡੇ ਨਾਲ ਹਾਂ।
ਸੋਸ਼ਲ ਮੀਡੀਆ ਕਿਉਂ ਭੈੜਾ ਲੱਗਣ ਲੱਗ ਗਿਆ ਆਮ ਆਦਮੀ ਪਾਰਟੀ ਨੂੰ?
ਸੋਸ਼ਲ ਮੀਡੀਆ ਦੇਖੋ, ਕਿਸੇ ਵਕਤ ਜਦੋਂ ਸੋਸ਼ਲ ਮੀਡੀਆ ਸੀ ਭੈੜਾ ਨਹੀਂ ਲੱਗਦਾ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਚੰਗਾ ਹੈਗਾ, ਵਧੀਆ ਹੈਗਾ, ਪਰ ਜਦੋਂ ਉਸ ਦੀ ਅਸਲੀ ਮਤਲਬ ਸਹੀ ਢੰਗ ਦੇ ਨਾਲ ਵਰਤੋਂ ਹੋਵੇ। ਪਰ ਅੱਜ ਕੱਲ੍ਹ ਇਹ ਵੇਖਿਆ ਜਾਂਦਾ ਹੈ ਕਿ ਕੁਝ ਪੇਡ ਲੋਕਾਂ ਨੂੰ ਰੱਖ ਲਿਆ ਜਾਂਦਾ ਹੈ ਕਿਸੇ ਖਾਸ ਪਰਟੀਕੂਲਰ ਜਿਹੜਾ ਹੈਗਾ ਆਰਗੇਨਾਈਜੇਸ਼ਨ ਨੂੰ ਜਾਂ ਪਾਰਟੀ ਨੂੰ ਬਦਨਾਮ ਕਰਨ ਵਾਸਤੇ, ਠੀਕ ਹੈ ਨਾ, ਉਹ ਬੜੇ ਜ਼ੋਰ ਸ਼ੋਰ ਦੇ ਨਾਲ ਉਸ ਨੂੰ ਜਿਹੜਾ ਹੈਗਾ ਚਲਾਇਆ ਜਾਂਦਾ ਤੇ ਉਦੋਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹਦੇ ਨਾਲ ਪਰਸੈਪਸ਼ਨ ਕੁਝ ਲੋਕਾਂ ਦੀ ਬਣ ਜਾਏਗੀ। ਪਰ ਆਪਾਂ ਸਾਰੇ ਜਾਣਦੇ ਹਾਂ ਸੋਸ਼ਲ ਮੀਡੀਆ ਤੇ ਕਿੰਨੇ ਕੁ ਪਰਸੈਂਟ ਲੋਕ ਹੈਗੇ, ਆਮ ਕਿੱਥੇ ਲੋਕ ਖੜ੍ਹੇ। ਜੇ ਸੋਸ਼ਲ ਮੀਡੀਆ ਦੀ ਗੱਲ ਹੁੰਦੀ ਤਾਂ 2017 ਸਾਡੀ ਸਰਕਾਰ ਬਣ ਜਾਂਦੀ, 100 ਸੀਟਾਂ ਸਾਨੂੰ ਆ ਜਾਣੀਆਂ ਸੀ। ਸੋ ਮੇਰਾ ਕਹਿਣ ਦਾ ਮਤਲਬ ਸੋਸ਼ਲ ਮੀਡੀਆ ਜਾਂ ਮੀਡੀਆ ਪ੍ਰਭਾਵ ਪਾਉਂਦਾ, ਪਰ ਇੰਨਾ ਪ੍ਰਭਾਵ ਨਹੀਂ ਪਾਉਂਦਾ ਜਿੰਨਾ ਅਸੀਂ ਉਸ ਨੂੰ ਬਣਾਇਆ ਹੋਇਆ। ਆਮ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਆਪਣੀ ਪੈਠ ਬਣਾ ਚੁੱਕੀ ਆ। ਅੱਜ ਸਾਡੀ ਦਿੱਲੀ ਦੇ ਵਿੱਚ ਸਰਕਾਰ ਹੈ, ਪੰਜਾਬ ਦੇ ਵਿੱਚ ਅਸੀਂ ਮੇਨ ਵਿਰੋਧੀ ਧਿਰ ਹੈਗੇ ਆ, ਔਰ ਅੱਜ ਜਿਹੜੀ ਸਾਡੀ ਦਿੱਲੀ ਦੀ ਸਰਕਾਰ ਹੈ ਉਹਦੀ ਸਿਫਤਾਂ ਪੂਰੀ ਦੁਨੀਆ ਕਰਦੀ ਆ।
ਨਹੀਂ, ਉਹਦੀ ਬਿਲਕੁਲ ਬਿਲਕੁਲ ਤੁਸੀਂ ਕਿਹਾ ਮੈਂ ਠੀਕ ਹੈ, ਤੁਹਾਡੇ ਮੁਹੱਲਾ ਕਲੀਨਿਕ ਦੀ ਸਿਫਤ ਹੁੰਦੀ ਹੈ, ਤੁਹਾਡੀ ਐਜੂਕੇਸ਼ਨ ਦੀ ਜਿਹੜੀ ਪਾਲਿਸੀ ਆ ਉਹਦੀ ਸਿਫਤ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜੀ ਗੱਲ ਪੰਜਾਬ ਦੀ ਹੈ, ਪੰਜਾਬ ਦੇ ਲੋਕ ਇਹ ਗੱਲ ਕਿਉਂ ਨਾ ਸੋਚਣ ਕਿ ਜਿਹੜੀ ਆਮ ਆਦਮੀ ਪਾਰਟੀ ਆਪਦੇ 20 ਕੁ ਬੰਦੇ ਇਹਨਾਂ ਨੂੰ ਚੁਣ ਕੇ ਦਿੱਤੇ ਸੀਗੇ, ਇਹਨਾਂ ਨੂੰ ਤਾਂ ਇਕੱਠੇ ਨਹੀਂ ਰੱਖ ਸਕੀ, ਇਹ ਤਾਂ ਆਪਸ ਦੇ ਵਿੱਚ ਲੜੀ ਜਾਂਦੇ ਆ, ਕੋਈ ਅਸਤੀਫਾ ਦੇ ਗਿਆ, ਕੋਈ ਕੁਛ ਕਰ ਗਿਆ, ਇਹਨਾਂ ਨੂੰ ਜੇ ਸੱਤਾ ਦੇਤੀ ਹੈ ਕਿਵੇਂ ਸਾਂਭ ਲੈਣਗੇ?
ਮੈਂ ਕਿ ਤੁਹਾਨੂੰ ਹੋਰ ਦੱਸਾਂ,
ਹਾਂ,
ਅਸੀਂ ਕਦੋਂ ਆਖਿਆ ਸੀ? ਦੱਸੋ, ਸਾਡੇ ਨਾਲ ਤਾਂ ਲੋਕੀ ਬਿਲਕੁਲ ਗੁੱਸੇ ਨਹੀਂ ਹੈਗੇ। ਗੁੱਸੇ ਉਹ ਤਾਂ ਹੁੰਦੇ ਜੇ ਅਸੀਂ ਉਹਨਾਂ ਨੂੰ ਆਖਿਆ ਹੁੰਦਾ ਵੀ ਹਾਂ ਅਸੀਂ ਆਪਸ 'ਚ ਕਦੇ ਲੜਦੇ ਨਹੀਂ। ਅਸੀਂ ਇਹ ਵਾਅਦਾ ਕੀਤਾ ਸੀ ਵੀ ਜਦੋਂ ਸਾਡੀ ਸਰਕਾਰ ਬਣੀ, ਠੀਕ ਹੈ ਨਾ, ਅਸੀਂ ਆਹ ਆਹ ਚੀਜ਼ਾਂ ਤੁਹਾਡੇ ਲਈ ਕਰਾਂਗੇ, ਗੁੱਡ ਗਵਰਨੈਂਸ ਕਰਾਂਗੇ। ਤੁਸੀਂ ਦੱਸੋ, 2 ਸਾਲ ਪੰਜਾਬ 'ਚ ਹੋ ਗਏ।
ਅੱਛਾ, ਮਤਲਬ ਇਹ ਤੁਹਾਡਾ ਤਾਂ ਇਹ ਗੱਲ ਹੈ ਵੀ ਜੇ ਠੀਕ ਹੈ ਹੁਣ ਸਾਡੀ ਸਰਕਾਰ ਨਹੀਂ ਬਣੀ, ਹੁਣ ਅਸੀਂ ਕੁਝ ਵੀ ਕਰਾਂਗੇ।
ਨਾ ਨਾ ਨਾ, ਇਹ ਨਹੀਂ ਚੱਕਰ ਹੈਗਾ। ਦੇਖੋ, ਕੁਝ ਲੋਕ ਹੁੰਦੇ, ਤੁਸੀਂ ਦੇਖੋ ਜਿਹੜੇ ਵਿਸਥਾਪਿਤ ਪਾਰਟੀਆਂ ਤੋਂ ਆਏ ਹੋਏ ਲੋਕ ਸੀ, ਜੇ ਆਪਾਂ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕਰੀਏ, ਠੀਕ ਹੈ ਨਾ, ਉਸ ਵਕਤ ਜਿਵੇਂ ਉਹ ਆਏ ਉਵੇਂ ਉਹ ਚਲੇ ਗਏ, ਕਿਉਂਕਿ ਜੋ ਆਏ ਉਹ ਆਪਣੇ ਮਫਾਦ ਦੇ ਲਈ ਸੀ, ਮਫਾਦ ਇੱਥੇ ਪੂਰਾ ਹੋਇਆ ਨਹੀਂ, ਸਰਕਾਰ ਬਣੀ ਨਹੀਂ, ਉਸੇ ਤਰ੍ਹਾਂ ਉਹ ਵਾਪਸ ਚਲੇ ਗਏ। ਜਿਹੜਾ ਉਹਨਾਂ ਚੋਂ ਇੱਕ ਅੱਧਾ ਜਿੱਤ ਗਿਆ, ਨਾਮ ਲੈਣ ਦੀ ਜ਼ਰੂਰਤ ਨਹੀਂ ਹੈਗੀ, ਸਾਰੇ ਜਾਣਦੇ ਆ, ਠੀਕ ਹੈ ਨਾ, ਬੁਲਾਰੇ ਅੱਛੇ ਆ, ਚੰਗਾ ਭਾਸ਼ਣ ਦੇ ਲੈਂਦੇ ਆ, ਲੱਛੇਦਾਰ ਗੱਲਾਂ ਬਣਾ ਲੈਂਦੇ ਹੈਗੇ ਆ, ਪਲ ਪਲ ਯਾਨੀ ਕਿ ਗਿਰਗਿਟ ਤੋਂ ਜ਼ਿਆਦਾ ਵਾਰੀ ਉਹ ਰੰਗ ਬਦਲਦੇ ਹੈਗੇ ਆ, ਠੀਕ ਹੈ। ਉਹ 5-7 ਸਾਡੇ ਜਿਹੜੇ MLA ਉਹਨੂੰ ਵਰਗਲਾ ਕੇ ਲੈ ਗਏ ਆ, ਪਰ ਤੁਸੀਂ ਸਾਰੇ ਜਾਣਦੇ ਹੋ ਜਦੋਂ ਉਹਨਾਂ ਨੇ ਨਵੀਂ ਪਾਰਟੀ ਲਾਂਚ ਕੀਤੀ ਹੈ, ਉਸ ਦਿਨ ਕੀ ਹੋਇਆ? ਉਹ ਥੱਲੇ ਬੈਠੇ ਹੋਏ ਸੀ, ਠੀਕ ਹੈ ਨਾ, ਦੂਸਰੇ ਪਾਸੇ ਬੈਠੇ ਸੀ। ਉਹਨਾਂ ਨੇ ਮੀਡੀਆ ਦੇ ਵਿੱਚ ਵੀ ਆਖਿਆ ਅਸੀਂ ਵਧਾਈ ਦੇਣ ਆਏ ਹਾਂ ਸਿਰਫ, ਬਾਕੀ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਪੁੱਛਾਂਗੇ।
ਇਲਾਕੇ ਦੇ ਲੋਕ ਕੀ ਕਹਿਣਗੇ?
ਇਲਾਕੇ ਦੇ ਲੋਕ ਤਾਂ ਨੈਚੁਰਲੀ ਹੈ, ਇਲਾਕੇ ਦੇ ਲੋਕਾਂ ਨੇ ਜੇ ਚੁਣਿਆ ਉਹਨਾਂ ਨੂੰ ਕੰਮ ਵਾਸਤੇ ਚੁਣਿਆ, ਝਾੜੂ ਦੇ ਨਿਸ਼ਾਨ ਤੇ ਚੁਣਿਆ, ਠੀਕ ਹੈ ਨਾ।
ਅੱਛਾ, ਇੱਕ ਗੱਲ Sukhpal Khaira ਇਹ ਕਹਿੰਦੇ, ਤੁਹਾਨੂੰ ਸ਼ਰੇਆਮ ਚੈਲੰਜ ਕਰੀ ਜਾਂਦੇ, ਉਹ ਕਹਿੰਦੇ ਮੈਂ ਤੁਹਾਨੂੰ ਅਸਤੀਫਾ ਦੇਣਾ ਸੀਗਾ ਦੇਤਾ, ਹੁਣ ਤੁਸੀਂ ਜਿੱਥੇ ਮਰਜ਼ੀ ਜਾਓ, ਮੈਂ ਨਵੀਂ ਪਾਰਟੀ ਵੀ ਬਣਾ ਲਈ, ਆਮ ਆਦਮੀ ਪਾਰਟੀ 'ਚ ਜੇ ਦਮ ਆ ਤਾਂ ਮੈਨੂੰ ਬਾਹਰ ਕੱਢੇ।
ਮੈਨੂੰ ਨਾ ਮਤਲਬ ਹਾਸਾ ਆਉਂਦਾ ਇਸ ਗੱਲ ਤੇ, ਕੀ ਜਵਾਬ ਦੇਵਾਂ ਇਸ ਦਾ ਮੈਂ? ਇੱਕ ਬੰਦਾ ਪਿਛਲੇ 6 ਮਹੀਨਿਆਂ ਤੋਂ ਗੈਰਤਮੰਦ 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 ਦਾ ਰੌਲਾ ਪਾ ਰਿਹਾ, ਜਦੋਂ ਉਹਨੂੰ ਆਪਦੀ ਗੈਰਤਮੰਦ ਦਿਖਾਉਣ ਦੀ ਯਾਨੀ ਕਿ ਲੋੜ ਪਈ, ਠੀਕ ਹੈ ਨਾ, ਤੇ ਉਦੋਂ ਉਹ ਭੱਜ ਰਿਹਾ। ਅਸੀਂ ਐਕਸ਼ਨ ਇਹਨੇ ਡਰ ਨਹੀਂ ਰਹੇ, ਐਕਸ਼ਨ ਲਵਾਂਗੇ, ਪਾਰਟੀ ਬੈਠੇਗੀ, ਜੋ ਐਕਸ਼ਨ ਜ਼ਰੂਰੀ ਹੋਏਗਾ ਲਵਾਂਗੇ, ਪਰ ਅਸੀਂ ਇਹ ਵੇਟ ਕਰ ਰਹੇ ਹਾਂ ਕਿ ਆਪਦੀ ਉਹ ਗੈਰਤਮੰਦੀ ਦਿਖਾਉਂਦੇ ਆ ਉਹ। ਤੁਸੀਂ ਜਿੱਤੇ ਝਾੜੂ ਦੇ ਨਿਸ਼ਾਨ ਤੇ ਹੋ, MLA ਤੇ ਟੈਕਨੀਕਲੀ ਤੁਸੀਂ ਝਾੜੂ ਦੇ ਹੋ, ਪਾਰਟੀ ਤੁਸੀਂ ਨਵੀਂ ਬਣਾ ਲਈ, ਇਹ ਕਿਹੜੀ ਗੈਰਤਮੰਦੀ ਹੈ? ਤੁਸੀਂ ਜਾਓ ਉੱਥੇ ਆਪਣੇ ਹਲਕੇ ਦੇ ਵਿੱਚ ਚੋਣ ਦੁਬਾਰਾ ਲੜ ਕੇ ਆਓ, ਫਿਰ ਯਾਨੀ ਕਿ ਲੋਕਾਂ ਨੂੰ ਤੁਹਾਡੇ ਤੇ ਭਰੋਸਾ ਹੋ ਜਾਏਗਾ। ਉਹ ਉਹਨਾਂ ਨੂੰ ਭਰੋਸਾ ਹੈ ਨਹੀਂ, ਸਰਪੰਚੀ ਦੀ ਚੋਣ ਹਾਰ ਗਏ, ਖੁਦ ਪੋਲਿੰਗ ਏਜੰਟ ਬਣ ਕੇ ਸਰਪੰਚੀ ਦੀ ਚੋਣ ਹਾਰ ਗਏ।
ਪਰ ਹੁਣ ਇੱਥੇ ਨਹੀਂ ਨਹੀਂ, ਹਾਂ, ਪਰ ਤੁਸੀਂ ਹੁਣ ਆਪਦੀ ਗੱਲ ਤੇ ਫੇਰ ਕੱਟ ਰਹੇ ਹੋ ਆਪਦੀ ਗੱਲ ਨੂੰ। ਤੁਸੀਂ ਹੁਣੀ ਤਾਂ ਕਹਿ ਕੇ ਹਟੇ ਹੋ ਕਿ ਜਿਹੜੀਆਂ ਵੀ ਉਪ ਚੋਣਾਂ ਹੁੰਦੀਆਂ ਉਹਦੇ ਵਿੱਚ ਤਾਂ ਸੱਤਾਧਾਰੀ ਧਿਰ ਨੇ ਆਪਦਾ ਜ਼ੋਰ ਚਲਾਉਣਾ, ਤੇ ਫਿਰ Sukhpal Khaira ਤੇ ਵੀ ਤਾਂ
ਪਰ Sukhpal Khaira ਤਾਂ ਬਹੁਤ ਵੱਡਾ ਲੀਡਰ ਹੈ ਤੇ ਉਹ ਕਹਿ ਰਿਹਾ ਕਿ ਮੈਂ Punjab 99% ਲੋਕੀ ਮੇਰੇ ਨਾਲ ਨੇ। ਜਦੋਂ 99% ਲੋਕੀ ਉਹਦੇ ਨਾਲ ਨੇ ਤਾਂ ਕੀ ਡਰ ਹੈ ਉਹਨਾਂ ਨੂੰ?
ਦਾਅਵਾ ਤਾਂ ਹੁਣ ਤੁਹਾਡੀਆਂ 100 ਸੀਟਾਂ ਜਿੱਤਣ ਵਰਗਾ ਹੀ ਹੈ ਨਾ। ਇਹ ਤਾਂ ਹੁਣ ਸਭ ਨੂੰ ਪਤਾ ਵੀ Sukhpal Khaira ਕੁਝ ਕਹੀ ਜਾਣ, 99% ਲੋਕ ਕਦੇ ਨਾਲ ਨਹੀਂ ਹੁੰਦੇ।
ਇਹੀ ਗੱਲ ਹੈ ਜਿਹੜੀ ਹੁਣ ਤੁਸੀਂ ਕਹਿ ਰਹੇ ਹੋ ਨਵਰੀਤ, ਜਿਹੜੀ ਨਵਰੀਤ ਜੀ ਜੋ ਤੁਸੀਂ ਕਹਿ ਰਹੇ ਹੋ ਨਾ, ਸੱਚ ਇਹੀ ਹੈ, ਲੋਕ ਨਾਲ ਨਹੀਂ ਹੈਗੇ, ਇਸ ਕਰਕੇ ਉਹ ਡਰ ਰਿਹਾ।
ਹਾਂ, ਪਰ ਹੁਣ
ਜਦੋਂ ਆਪਦੇ ਪਿੰਡੋਂ ਸਰਪੰਚੀ ਹਾਰ ਗਏ, MLA ਕਿੱਥੋਂ ਜਿੱਤ ਲੈਣਗੇ?
ਉਹ ਖਹਿਰੇ ਦੇ ਸਰਪੰਚੀ ਹਾਰਨ ਦਾ ਆਮ ਆਦਮੀ ਪਾਰਟੀ ਨੇ ਖਾਸਾ ਚਾਅ ਮਨਾਇਆ।
ਨਹੀਂ, ਚਾਅ ਨਹੀਂ ਮਨਾਇਆ, ਇਹ ਲੋਕਾਂ ਨੇ ਸੱਚਾਈ ਦਿਖਾਈ ਉਹਦੇ ਪਿੰਡ ਦਿਆਂ ਨੇ, ਠੀਕ ਹੈ ਨਾ, ਕਿ ਤੁਸੀਂ ਯਾਨੀ ਕਿ ਜਾ ਕੇ ਸਿਰਫ ਇੱਕ ਇੱਕ ਚੀਜ਼ ਦੇਖੋ ਨਾ, ਅਕਸਰ ਨਵੀਆਂ ਪਾਰਟੀਆਂ ਬਣਦੀਆਂ ਰਹਿੰਦੀਆਂ ਨੇ, 36,000 ਪਾਰਟੀਆਂ ਹਿੰਦੁਸਤਾਨ 'ਚ ਨੇ, Punjab 'ਚ ਬਹੁਤ ਪਾਰਟੀਆਂ ਹੈਗੀਆਂ, ਚੋਣਾਂ ਦਿਨ 'ਚ ਆ ਕੇ ਹੋਰ ਬਹੁਤ ਪਾਰਟੀਆਂ ਬਣ ਗਈਆਂ।
ਹੂੰ ਹੂੰ
70 ਸਾਲਾਂ 'ਚ ਅਸੀਂ ਦੇਖਿਆ ਚਾਹੇ ਕਾਂਗਰਸ ਹੈ, akali dal ਹੈ, BJP ਹੈ, ਇਹ ਇਹੋ ਜਿਹੀਆਂ ਪਾਰਟੀਆਂ ਬਣਾਉਂਦੇ ਰਹਿੰਦੇ ਆ। ਜਦੋਂ ਪੇਪਰ ਭਰਨ ਦਾ ਟਾਈਮ ਆਏਗਾ, ਇਹੋ ਜਿਹੇ ਨਾਮ ਆਉਣਗੇ ਜਦੋਂ ਤੁਸੀਂ ਨਾਮ ਹੀ ਨਹੀਂ ਸੁਣਿਆ ਹੋਣਾ, ਠੀਕ ਹੈ ਨਾ। ਇਹ ਸਾਰੇ ਸਪਾਂਸਰਡ ਹੁੰਦੇ ਆ, ਠੀਕ ਹੈ ਨਾ। ਹੁਣ ਉਹ ਕਿਉਂ ਮਾਲਵਾ ਦੇ ਵਿੱਚ ਜਾ ਕੇ, ਜੇ ਉਹ ਨੈਚੁਰਲੀ ਏਡੇ ਵੱਡੇ ਲੀਡਰ ਨੇ, ਸਭ ਤੋਂ ਪਹਿਲਾਂ ਆਪਦੇ ਘਰ ਤੋਂ ਸ਼ੁਰੂ ਕਰਨ, ਕਿਉਂ ਮਾਲਵਾ 'ਚ ਤੁਰੇ ਫਿਰਦੇ? ਕਿਉਂਕਿ ਸਭ ਨੂੰ ਪਤਾ ਹੈ ਕਿ ਮਾਲਵਾ ਦੇ ਵਿੱਚ ਜਿਹੜਾ ਆਧਾਰ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦਾ ਆਧਾਰ ਹੈਗਾ। ਜੇ ਆਪਾਂ ਬਠਿੰਡੇ ਲੋਕ ਸਭਾ ਦੀ ਗੱਲ ਕਰੀਏ, 9 ਦੇ ਵਿੱਚੋਂ 5 MLA ਸਾਡੇ ਜਿੱਤੇ ਹੋਏ ਆ, ਇੱਕ MLA 650 ਵੋਟਾਂ ਤੇ ਹਾਰਿਆ ਸੀ, ਤਾਂ ਇਹਦਾ ਮਤਲਬ 6 MLA ਜੇ ਆਪਾਂ ਵੋਟਾਂ ਦੇ ਹਿਸਾਬ ਨਾਲ ਗੱਲ ਕਰੀਏ, 4,27,000 ਵੋਟ ਜਿਹੜਾ ਹੈਗਾ ਸਾਨੂੰ ਲੋਕ ਸਭਾ ਦੇ ਵਿੱਚ ਪਈ ਸੀ, ਬਠਿੰਡਾ ਲੋਕ ਸਭਾ ਦੇ ਵਿੱਚੋਂ, ਠੀਕ ਹੈ ਨਾ। ਤੇ ਉੱਥੇ ਕਿਉਂ ਕੰਮ ਕਰ ਰਹੇ? ਕਿਉਂਕਿ ਉਹਨਾਂ ਨੂੰ ਕਿਸੇ ਨਾ ਕਿਸੇ ਨੇ ਸਪਾਂਸਰ ਕੀਤਾ ਹੋਇਆ।
4,27,000 ਲੋਕ ਸਭਾ ਚ ਪਈ ਸੀ ਤੁਹਾਨੂੰ?
4,27,000 ਜੇ ਟੋਟਲ ਲੋਕ ਉਹ 'ਚ ਐਕਸਟਰਾਪੋਲੇਟ ਕਰ ਲਿਆ।
ਹਾਂ ਹਾਂ, ਲੋਕ ਸਭਾ ਚ, ਹਾਂ, ਕਿਉਂਕਿ ਤੁਸੀਂ ਤਾਂ ਉਹ ਜਿਹੜਾ ਮੁੰਡਾ ਪਾਵੇ ਵਾਲਾ ਭੇਜਿਆ ਸੀ ਉਹਨੂੰ 70,000 ਦੇ ਕਰੀਬ।
ਹਾਂ, ਨਹੀਂ, ਉਹ ਦੋਸਤੋ ਤੁਸੀਂ 2014 ਦੀ ਗੱਲ ਕਰ ਰਹੇ ਹੋ, ਮੈਂ 2017 ਦੀ ਗੱਲ ਕਰ ਰਿਹਾ।
ਹਾਂ ਹਾਂ,
ਜੇ ਸਾਰੇ MLA ਦੀ ਜਿੱਥੇ ਸਾਡੇ ਖੜੇ ਸੀ 9 ਦੇ 9 ਅਸੀਂ ਇਕੱਠੇ ਕਰ ਲਏ, 4,27,000 ਵੋਟ ਸੀ।
ਹੂੰ
ਤੋ ਇਹ ਸਾਰੀ ਸੀ ਸਪਾਂਸਰਡ ਨੇ ਔਰ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣਾ, ਫਾਇਦਾ ਕਿਹਨੂੰ ਪਹੁੰਚਾਉਣਾ ਸਾਰਿਆਂ ਨੂੰ ਪਤਾ ਹੀ ਹੈ।
ਹੂੰ ਹੂੰ।
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤੇ ਜਿਨ੍ਹਾਂ ਨੇ ਸਪਸ਼ਟ ਤੌਰ ਦੇ ਉੱਤੇ ਇਹ ਦਾਅਵਾ ਵੀ ਕੀਤਾ ਕਿ ਅਸੀਂ 2019 ਦੇ ਵਿੱਚ ਵਧੀਆ ਸਫਲਤਾ ਹਾਸਲ ਕਰਾਂਗੇ ਤੇ ਨਾਲ ਨਾਲ Sukhpal Khaira ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਕਾਫੀ ਨਿਸ਼ਾਨੇ ਵੀ ਵਿੰਨੇ ਆ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ ਨਵਰੀਤ ਸਿਵੀਆ, tv punjab, Chandigarh.